ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਵੀਰੋ ਜਿਹੜਾ ਨੁਸਖਾ ਦੱਸਣ ਲੱਗਾ ਵਾਂ, ਬਹੁਤ ਪਾਵਰਫੁਲ ਨੁਸਖਾ ਦੱਸਣ ਲੱਗਾ ਤੇ ਬਹੁਤ ਜ਼ਿਆਦਾ ਕਾਮਯਾਬ ਨੁਸਖਾ ਦੱਸਣ ਲੱਗਾ ਵਾਂ। ਬਹੁਤ ਪੁਰਾਣਾ ਨੁਸਖਾ ਜਿਹੜਾ ਸਾਡੇ ਵੱਡ ਵਡੇਰਿਆਂ ਦਾ ਤਜਰਬੇ ਵਿੱਚ ਆਇਆ ਨੁਸਖਾ ਵਾ। ਇਹ ਨੁਸਖਾ ਮੇਰੇ ਉਹਨਾਂ ਵੀਰਾਂ ਵਾਸਤੇ ਵੀ ਆ ਜਿਹੜੇ ਮੇਰੇ ਮੇਰੇ ਵੀਰ ਨਸ਼ਾ ਕਰਦੇ ਰਹੇ ਆ, ਜਾਂ ਕਈਆਂ ਨੂੰ ਮਾਨਸਿਕ ਕਿਸੇ ਸਦਮੇ ਕਰਕੇ ਤੰਦਰੁਸਤੀ ਹੋਣ ਦੇ ਬਾਵਜੂਦ ਵੀ ਮਨ ਦੇ ਵਿੱਚ ਸੰਭੋਗ ਕਰਨ ਦੀ ਇੱਛਾ ਨਹੀਂ ਜਾਗਦੀ। ਇਹ ਨੁਸਖਾ ਕੋਈ ਵੀ ਵਰਤ ਸਕਦਾ ਵਾ, ਕਿਸੇ ਵੀ ਉਮਰ ਦੇ ਵਿੱਚ ਵਰਤ ਸਕਦਾ ਵਾ। ਇਹ ਨੁਸਖਾ ਬਹੁਤ ਜ਼ਿਆਦਾ ਕਾਮਯਾਬ ਆ। ਕਿਸੇ ਵੀ ਕਾਰਨ ਕਿਸੇ ਨੂੰ ਮਰਦਾਨਾ ਕਮਜ਼ੋਰੀ ਆਈ ਆ, ਉਹਦੀ ਦੂਰ ਹੋ ਜਾਊਗੀ। ਇਹ ਨੁਸਖਾ ਨੋਟ ਕਰ ਲਓ, ਲਿਆਉਣਾ ਕੀ ਆ ਤੇ ਬਣਾਉਣਾ ਕਿਸ ਤਰ੍ਹਾਂ ਵਾ। ਸਫੇਦ ਮੂਸਲੀ, ਗੋਖਰੂ, ਵਿਧਾਰੀ ਕੰਦ, ਆਮ ਲੱਕੀ ਰਸਾਇਣ, ਮਲੱਠੀ, ਸਤਾਵਰ, ਕੋਚ ਦੇ ਬੀਜ ਕਾਲੇ, ਸਾਲਮ ਪੰਜਾ ਤੇ ਜੈਫਲ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਆਓ ਪੰਜਾਹ ਪੰਜਾਹ ਗ੍ਰਾਮ। ਇਹਨਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਇਹਨਾਂ ਦਾ ਬਰੀਕ ਚੂਰਨ ਕਰ ਲਓ ਪਾਊਡਰ ਵਰਗੋਂ, ਤੇ ਇਹਨਾਂ ਵਿੱਚ ਹੁਣ ਮਿਕਸ ਕਰਨੀਆਂ ਆਪਾਂ ਭਸਮਾਂ। ਭਸਮਾਂ ਨੋਟ ਕਰ ਲਓ ਕਿਹੜੀ ਕਿਹੜੀ ਲਿਆਉਣੀ ਆ। ਲੋਹ ਭਸਮ ਸੌ ਪੁੱਠੀ, ਵੰਗ ਭਸਮ ਸਿੱਧ ਮਕਤਬ ਸਪੈਸ਼ਲ ਗੋਲਡ ਵਾਲਾ, ਚਾਂਦੀ ਭਸਮ, ਅਬਰਕ ਭਸਮ ਹਜ਼ਾਰ ਪੁੱਠੀ। ਇਹ ਸਾਰੀਆਂ ਭਸਮਾਂ ਤੁਸੀਂ ਲਿਆਉਣੀਆਂ ਵਾ ਦਸ ਦਸ ਗ੍ਰਾਮ। ਉਹ ਜਿਹੜਾ ਆਪਾਂ ਚੂਰਨ ਕੁੱਟਿਆ ਵਾ, ਇਹ ਭਸਮਾਂ ਉਹ ਚੂਰਨ ਦੇ ਵਿੱਚ ਮਿਕਸ ਕਰ ਲੈਣੀਆਂ ਵਾ ਚੰਗੀ ਤਰ੍ਹਾਂ, ਇੱਕ ਜਾਨ ਕਰ ਲੈਣਾ ਇਹਨਾਂ ਨੂੰ। ਤੇ ਪੰਜ ਗ੍ਰਾਮ ਸਵੇਰੇ ਤੇ ਪੰਜ ਗ੍ਰਾਮ ਸ਼ਾਮ ਨੂੰ ਮਿਸ਼ਰੀ ਮਿਲੇ ਦੁੱਧ ਲੈਣ ਨੂੰ ਤੁਸੀਂ ਖਾਣਾ ਵਾ, ਤੇ ਇਹਦੇ ਨਾਲ ਪੌਸ਼ਟਿਕ ਖਾਣਾ ਖਾਣਾ ਵਾ। ਤੇਜ਼ ਮਿਰਚ ਮਸਾਲਾ ਖੱਟੀ ਤਲੀ ਚੀਜ਼ ਦਾ ਬਿਲਕੁਲ ਪਰਹੇਜ਼ ਕਰਨਾ ਵਾ। ਇਹਨੂੰ ਤੁਸੀਂ ਹਰ ਮੌਸਮ ਦੇ ਵਿੱਚ ਤੇ ਹਰ ਉਮਰ ਦੇ ਵਿੱਚ ਵਰਤ ਸਕਦੇ ਜੇ, ਤੇ ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਕਿੱਥੇ ਇੱਕ ਇਹ ਗੱਲ ਦੱਸਦਾ ਜ਼ਰੂਰੀ ਆ।
ਵੀ ਜੜੀਆਂ ਬੂਟੀਆਂ ਵੀ ਕਿਸੇ ਪੰਸਾਰੀ ਵਾਲੇ ਕੋਲ ਲਿਆਉਣੀਆਂ ਤੇ ਉਹਨੂੰ ਕਹਿ ਕੇ ਲਿਆਉਣੀਆਂ, ਵੀਰ ਮੇਰਿਆ, ਵੀ ਜ਼ਿਆਦੀਆਂ ਪਈਆਂ ਪੁਰਾਣੀਆਂ ਨਾ ਹੋਣ, ਉੱਲੀ ਵਾਲੀਆਂ ਲੱਗੀ ਹੋਵੇ, ਅਸਰ ਨਾ ਉਹਨਾਂ ਦਾ ਖਤਮ ਹੋਇਆ ਹੋਵੇ। ਤੇ ਭਸਮਾਂ ਕਿਸੇ ਵਿਸ਼ਵਾਸਯੋਗ ਫਾਰਮੇਸੀ ਦੀਆਂ ਲੈਣੀਆਂ ਵਾ, ਜਿਹਦਾ ਪੂਰਾ ਆਪਾਂ ਨੂੰ ਰਿਜ਼ਲਟ ਮਿਲੇ, ਕਿਉਂਕਿ ਅੱਜ ਕੱਲ੍ਹ ਠੱਗੀ ਵੀ ਬੜੀ ਚੱਲੀ ਆ, ਚੀਜ਼ ਆਪਾਂ ਨੂੰ ਸਹੀ ਮਿਲਦੀ ਨਹੀਂ ਗੀ। ਆਪਾਂ ਬਣਾ ਲੈਂਦੇ ਹਾਂ, ਪੈਸੇ ਲਾ ਲੈਂਦੇ ਹਾਂ, ਆਪਾਂ ਨੂੰ ਫਰਕ ਨਹੀਂ ਪੈਂਦਾ ਤੇ ਮੁੜ ਕੇ ਤੁਸੀਂ ਕਹਿੰਦੇ ਵੈਦ ਸਾਹਿਬ ਨੇ ਨੁਸਖਾ ਦੱਸਿਆ ਤੇ ਪਰ ਸਾਡੇ ਪੈਸੇ ਵੀ ਐਵੇਂ ਗਏ ਤੇ ਸਾਨੂੰ ਫਰਕ ਵੀ ਨਹੀਂ ਪਿਆ। ਬਾਕੀ ਵੀਰੋ ਮੇਰੇ, ਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ।